ਹਾਂਜੀ, ਸਾਰਿਆਂ ਦਾ ਸਵਾਗਤ ਆ ਆਪਣੇ ਚੈਨਲ ਰਾਜ ਹੋਮਮੇਡ ਰੈਸਪੀ ਤੇ। ਤੇ ਅੱਜ ਤੁਹਾਨੂੰ ਆਪਾਂ ਬਣਾ ਕੇ ਦਿਖਾਉਣ ਲੱਗੇ ਹਾਂ bread ਦੇ ਰੋਲ, ਠੀਕ ਹੈ ਜੀ। ਤੇ ਦੇਖਿਓ ਕਿੰਨੇ ਟੇਸਟੀ ਤੇ ਬਹੁਤ ਸਵਾਦ ਬਣਦੇ ਨੇ ਇਹ। ਚਲੋ ਆਜੋ ਫਿਰ ਕਰਦੇ ਹਾਂ ਤਿਆਰ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਮਸਾਲੇ, ਠੀਕ ਹੈ ਜੀ। ਚਾਟ ਮਸਾਲਾ ਗਾ, ਜੀਰਾ ਗਾ ਤੇ ਕਾਲੀ ਮਿਰਚ, ਹਰੀ ਮਿਰਚ ਕੁੱਟੀ ਹੋਈ ਆਪਣੀ, ਸੁੱਕਾ ਧਨੀਆ, ਨੂਣ ਤੇ bread ਤਾਂ ਆਪਾਂ ਲਵਾਂਗੇ, ਤੁਹਾਨੂੰ ਪਤਾ, ਠੀਕ ਹੈ ਜੀ। ਸਾਰਿਆਂ ਨੂੰ ਪਹਿਲਾਂ ਆਪਾਂ ਨੇ ਆਲੂ ਜੇ ਇਹ ਪਹਿਲਾਂ ਉਬਾਲ ਲਏ ਸੀਗੇ, ਉਬਾਲ ਕੇ ਰੱਖ ਲਏ ਸੀਗੇ, ਤੇ ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ ਚੰਗੀ ਤਰ੍ਹਾਂ। ਛਿੱਲ ਕੇ ਇਹਨਾਂ ਨੂੰ, ਇਹਨਾਂ ਦਾ ਜਿਹੜਾ ਛਿਲਕਾ ਜਿਹਾ ਇਹ ਚੰਗੀ ਤਰ੍ਹਾਂ ਸਾਰਾ ਛਿਲਕਾ ਜਿਹਾ ਉਤਾਰ ਲਿਓ ਇਹਨਾਂ ਦਾ, ਤੇ ਛਿਲਕਾ ਉਤਾਰ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਇੱਦਾਂ ਮਿੱਧ ਜੇ ਲਿਓ, ਠੀਕ ਹੈ ਜੀ। ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਹਾਂ, ਇੱਦਾਂ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਐਨ ਕਰੈਸ ਕਰ ਲੈਣੇ ਨੇ ਇਹ ਵਧੀਆ। ਉਸ ਤੋਂ ਬਾਅਦ ਫਿਰ ਆਪਾਂ ਇਹ 'ਚ ਹੁਣ ਪਾਵਾਂਗੇ ਮਸਾਲੇ। ਪਹਿਲਾਂ ਨੂਣ ਪਾ ਲਿਆ ਆਪਾਂ ਨੇ, ਅਤੇ ਉਸ ਤੋਂ ਬਾਅਦ ਫਿਰ ਜਿਹੜੇ ਬਾਕੀ ਮਸਾਲੇ ਨੂੰ ਉਹ ਵੀ ਪਾਵਾਂਗੇ ਆਪਾਂ ਇਹਨਾਂ 'ਚ। ਮਿਰਚ ਪਾਤੀ ਹਰੀ, ਠੀਕ ਹੈ ਜੀ, ਥੋੜ੍ਹੀ ਜਿਹੀ ਮਿਰਚ ਪਾ ਲਿਓ ਕੁੱਟੀ ਹੋਈ। ਅਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਉਣਾ ਗਾ ਹੁਣ ਕਾਲੀ ਮਿਰਚ ਪਾ ਲਈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਜੀਰਾ ਪਾ ਲਿਆ, ਅਤੇ ਇਸ ਤੋਂ ਬਾਅਦ ਆਪਾਂ ਨੇ ਪਾਵਾਂਗੇ ਆਮ ਚੂਰਨ। ਇਹਦੇ ਨਾਲ ਵੀ ਬਹੁਤ ਵਧੀਆ ਬਣਦਾ ਆਮ ਚੂਰਨ ਨਾਲ ਵੀ ਵਧੀਆ ਸਵਾਦ ਜਿਹਾ ਆਉਂਦਾ ਗਾ, ਅਤੇ ਤੁਸੀਂ ਜਿਹੜਾ ਕੋਈ ਮਰਜ਼ੀ ਪਾ ਸਕਦੇ ਹੋ। ਆਮ ਚੂਰਨ ਪਾ ਲਿਆ ਆਪਾਂ, ਥੋੜ੍ਹਾ ਜਿਹਾ ਲੈ ਲਿਆ। ਅਤੇ ਉਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਐਮ ਡੀ ਐਚ ਦਾ ਚਾਟ ਮਸਾਲਾ। ਇਹ ਚਾਟ ਮਸਾਲਾ ਤੁਹਾਨੂੰ ਪਤਾ ਸਾਰਿਆਂ ਨੂੰ ਪਸੰਦ ਹੁੰਦਾ, ਅਤੇ ਇਹ ਤੋਂ ਬਿਨਾਂ ਤਾਂ ਕੋਈ ਚੀਜ਼ ਟੇਸਟੀ ਬਣਦੀ ਨਹੀਂ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰਾ ਸਮਾਨ ਪਾ ਲਿਆ, ਉਹ ਤੋਂ ਬਾਅਦ ਮਿਕਸ ਕਰਨਾ ਫਿਰ ਆਪਾਂ ਇਹਨਾਂ ਨੂੰ। ਚਾਹੇ ਤੁਸੀਂ ਚੰਗੀ ਤਰ੍ਹਾਂ ਹੱਥ ਨਾਲ ਵੀ ਗੁੰਨ ਸਕਦੇ ਹੋ, ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਹਾਂ, ਚਾਹੇ ਚਮਚ ਨਾਲ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉਵੇਂ ਤੁਸੀਂ ਕਰ ਲੈਣਾ। ਅਤੇ ਉਸ ਤੋਂ ਬਾਅਦ ਆਪਾਂ ਨੇ bread ਨੇ ਜਿਹੜੇ ਉਹਨਾਂ ਨੂੰ ਕੱਟ ਲੈਣਾ ਗਾ, ਇਹਨਾਂ ਦਾ ਆਲਾ ਦੁਆਲਾ ਜਿਹੜਾ ਹਿੱਸਾ ਜਿਹਾ ਹੁੰਦਾ ਉਹਨੂੰ ਲਹਿਦਾ ਕਰ ਲੈਣਾ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਾਣੀ 'ਚ ਇੱਦਾਂ ਡੁਬੋ ਕੇ ਚੰਗੀ ਤਰ੍ਹਾਂ ਇਹਨਾਂ ਦਾ ਜਿਹੜਾ ਪਾਣੀ ਆ ਇਹ ਚੰਗੀ ਤਰ੍ਹਾਂ ਨਿਚੋੜ ਦੇਣਾ, ਪਾਣੀ ਇਹ ਛੱਡਣਾ ਨਹੀਂ ਹੈਗਾ, ਚੰਗੀ ਤਰ੍ਹਾਂ ਨਿਚੋੜਦੇ ਨੇ ਇਹ, ਠੀਕ ਹੈ ਜੀ। ਐਨ ਪਾਣੀ ਕੱਢ ਕੇ ਇਹਨਾਂ ਦਾ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਜਿਹੜਾ ਆਪਣੇ ਰੈਸਪੀ ਤਿਆਰ ਕੀਤੀ ਸੀਗੀ, ਆਹ ਆਲੂ ਬਾਕੀ ਸਮਾਨ ਪਾਇਆ ਸੀਗਾ, ਇਹਦੇ ਵਿੱਚ ਇੱਦਾਂ ਪਾ ਕੇ ਚੰਗੀ ਤਰ੍ਹਾਂ ਇਹਨੂੰ ਐਨ ਘੁੱਟ ਕੇ ਨਾ ਐਨ ਲੱਡੂ ਜਿਹਾ ਬਣਾ ਲੈਣਾ ਇਹਦਾ, ਠੀਕ ਹੈ ਜੀ। ਸਾਰੇ bread ਜਿਵੇਂ ਵੀ ਨੇ, ਜਿੰਨੇ ਵੀ ਆਪਣੇ ਕੋਲ ਬਣਾਉਣੇ ਨੇ, ਸਾਰਿਆਂ ਨੂੰ ਇੱਦਾਂ ਆਪਾਂ ਨਿਚੋੜ ਨਿਚੋੜ ਕੇ ਨਾਲ ਦੀ ਨਾਲ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਜਿਹਾ ਕੱਢ ਦੇਣਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹਨਾਂ ਨੂੰ ਐਨ ਸਾਰੀ ਸਾਰਿਆਂ ਨੂੰ ਭਰ ਲੈਣਾ, ਠੀਕ ਹੈ ਜੀ। ਇਹ ਤਾਂ ਨੋਰਮਲ ਜਿਹੀ ਗੱਲ ਆ, ਤੁਹਾਨੂੰ ਪਤਾ। ਇੱਦਾਂ ਸਾਰਾ ਕੁਛ ਇੱਦਾਂ ਭਰ ਕੇ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਜਦੋਂ ਐਨ ਸਾਰੇ ਆਪਾਂ ਨੇ ਇੱਦਾਂ ਭਰ ਭਰ ਕੇ ਗੋਲੇ ਜਿਹੇ ਬਣਾ ਲਏ ਇਹਨਾਂ ਦੇ ਲੱਡੂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ ਉਹਨਾਂ ਨੂੰ, ਇਹਨਾਂ ਨੂੰ ਨਾ ਫਿਰ ਤੁਸੀਂ ਉਸ ਤੋਂ ਬਾਅਦ ਦਸ ਮਿੰਟ ਲਈ ਫਰਿੱਜ 'ਚ ਧਰ ਲਿਓ। ਅਤੇ ਫਰਿੱਜ 'ਚ ਧਰਨ ਨਾਲ ਫਿਰ ਇਹ ਵਧੀਆ ਇਹਨਾਂ ਦਾ ਜਿਹੜਾ ਪਾਣੀ ਜਿਹਾ ਉਹ ਚੰਗੀ ਤਰ੍ਹਾਂ ਸੋਕ ਲੈਂਦੇ ਨੇ। ਅਤੇ ਆਪਾਂ ਧਰ ਲਏ ਸੀਗੇ, ਹੁਣ ਆਪਾਂ ਨੇ ਦਸ ਮਿੰਟ ਤੋਂ ਬਾਅਦ ਆਪਾਂ ਨੇ ਹੁਣ ਕੱਢ ਲਏ ਫਰਿੱਜ 'ਚੋਂ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਜੋ ਫਿਰ ਆਪਾਂ ਕਰਦੇ ਹਾਂ ਤਿਆਰੀ। ਅਤੇ ਆਪਾਂ ਨੇ ਧਰ ਲਈ ਕੜਾਹੀ, ਤੇਲ ਤੂਲ ਪਾ ਲਿਆ ਅਤੇ ਇਹਨੂੰ ਹੁਣ ਗਰਮ ਹੋਣ ਦੇਵਾਂਗੇ। ਜਦੋਂ ਚੰਗੀ ਤਰ੍ਹਾਂ ਗਰਮ ਹੋ ਗਏ ਫਿਰ ਛੱਡਦੇ ਇਹਨਾਂ ਨੂੰ। ਅਤੇ ਇੱਕ ਆਪਾਂ ਨੇ ਆਹ ਲਿਆ ਸੀਗਾ, ਇਹ bread ਥੋੜ੍ਹਾ ਜਿਹਾ ਚੂ ਗ੍ਰਾਈਂਡ ਕਰ ਲਿਆ ਸੀ। ਇਹਦੇ ਨਾਲ ਇੱਦਾਂ ਬੇਸਣ ਲਾ ਕੇ ਜਿਹੜਾ ਗ੍ਰਾਈਂਡ ਕੀਤਾ ਹੋਇਆ ਆਪਣਾ, ਇਹਦੇ ਨਾਲ ਤੁਸੀਂ ਇੱਦਾਂ ਮਿਕਸ ਕਰ ਲੈਣਾ। ਇਹ ਦੇਖਿਓ ਜਦੋਂ ਇਹ ਲੱਗਦਾ ਨਾ ਇਹਦੇ ਆਲੇ ਦੁਆਲੇ, ਇਹ ਲੱਗਣ ਨਾਲ ਬਹੁਤ ਕੁਰਕੁਰਾ ਬਣਦਾ ਗਾ ਇਹ। ਇਹਦੇ ਨਾਲ ਇਹਦਾ ਸਵਾਦ ਆਉਣਾ ਗਾ। ਜਦੋਂ ਤੁਸੀਂ ਵੀ ਬਣਾਉਣਾ, ਥੋੜ੍ਹਾ ਜਿਹਾ bread ਰੱਖ ਲੈਣੇ ਨੇ, ਪੰਜ ਚਾਰ bread ਰੱਖ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣੇ ਨੇ। ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਇੱਦਾਂ ਆਪਾਂ ਇਹਨੂੰ ਬੇਸਣ ਨਾਲ ਚੰਗੀ ਤਰ੍ਹਾਂ ਲਪੇਟ ਕੇ, ਜਿਵੇਂ ਆਪਾਂ ਕੋਈ ਚੀਜ਼ ਇੱਦਾਂ ਲਾਉਂਦੇ ਹੁੰਦੇ ਹਾਂ, ਇਹਦੇ ਨਾਲ ਆਪੇ ਇਹਨੇ ਚਿਪਕ ਜਾਣਾ ਇਹਨੇ। ਅਤੇ ਉਸ ਤੋਂ ਬਾਅਦ ਦੇਖਿਓ ਕਿੰਨੇ ਸਵਾਦ ਅਤੇ ਐਨ ਜਾਣੀ ਦੀ ਪੂਰੇ ਜਿੱਦਾਂ ਨਾ ਰੂੰ ਹੁੰਦੀ ਆ ਰੂੰ, ਇੱਦਾਂ ਬਣ ਜਾਣੇ ਨੇ ਇਹ ਪੂਰੇ ਵਧੀਆ ਸਵਾਦ। ਕੁਰਕੁਰੇ ਤਾਂ ਇੰਨੇ ਬਣਨੇ ਨੇ, ਇਹ ਬਣਦੇ ਨੇ ਇਹਦੇ ਨਾਲ। ਜਿਹੜਾ bread ਆਪਾਂ ਨੇ ਇਹਦੇ ਆਲੇ ਦੁਆਲੇ ਚੂਰਮਾ ਜਿਹਾ ਲਾਤਾ, ਇਹਦੇ ਨਾਲ ਤਾਂ ਬਾਹਲੇ ਕੁਰਕੁਰੇ ਬਣਦੇ ਨੇ। ਕਦੇ ਦੇਖਿਓ ਬਣਾ ਕੇ, ਜਦੋਂ ਤੁਸੀਂ ਬਣਾ ਕੇ ਖਾਵੋਗੇ ਫਿਰ ਤੁਹਾਨੂੰ ਪਤਾ ਲੱਗਣਾ ਵੀ ਕੀ ਚੀਜ਼ ਆ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਣੇ ਜਦੋਂ ਬਣ ਗਏ ਫਿਰ ਕੱਢ ਲੈਣੇ ਪਲੇਟ 'ਚ। ਅਤੇ ਦੇਖਿਓ ਕਿੰਨੇ ਦੇਖਣ ਨੂੰ ਲੱਗਦੇ ਨਾ ਵਧੀਆ, ਪੂਰੇ ਸੋਹਣੇ ਬਣ ਗਏ ਐਨ। ਆਪਣੀ ਹੁਣ ਰੈਸਪੀ ਬਣ ਕੇ ਤਿਆਰ ਆ ਅਤੇ ਹੁਣ ਆਪਾਂ ਇਹਨੂੰ ਖਾ ਸਕਦੇ ਹਾਂ, ਠੀਕ ਹੈ ਜੀ। ਦੇਖੋ ਕਿੱਦਾਂ ਸੋਹਣੇ ਬਣ ਗਏ। ਜਦੋਂ ਤੁਸੀਂ ਖਾਵੋਗੇ ਦੇਖ ਕੇ ਮੂੰਹ 'ਚ ਪਾਣੀ ਆਉਂਦਾ ਨਾ, ਅਤੇ ਜਦੋਂ ਤੁਸੀਂ ਬਣਾਵੋਗੇ ਫਿਰ ਦੇਖਿਓ ਕਿੰਨੇ ਸਵਾਦ ਲੱਗਣਗੇ, ਠੀਕ ਹੈ ਜੀ। ਇੱਦਾਂ ਦੀ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਲਾਇਕ ਅਤੇ ਕਮੈਂਟ ਕਰ ਦਿਆ ਕਰੋ। ਅਤੇ ਬਾਕੀ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਦਾ ਧੰਨਵਾਦ।